ਜਿਹੜਾ ਆ ਉਸ ਨੂੰ ਪਾਇਆ ਸੀ ਔਰ ਉਸ ਤੋਂ ਬਾਅਦ ਇਹ ਮੁਸ਼ਕਲਾਂ ਲਗਾਤਾਰ ਵਧਦੀਆਂ ਨਜ਼ਰ ਆ ਰਹੀਆਂ ਸੀਗੀਆਂ। ਪਰ ਲਗਾਤਾਰ ਕਿਉਂਕਿ ਪਾਇਲ ਮਲਿਕ ਹੱਥ ਜੋੜ ਕੇ ਮੁਆਫੀਆਂ ਮੰਗ ਰਹੀ ਹੈ ਔਰ ਮੰਦਿਰ ਨੇ ਉਹਨਾਂ ਨੂੰ ਭਾਂਡੇ ਧੋਣ ਦੀ ਸਜ਼ਾ ਵੀ ਦਿੱਤੀ ਸੀ ਔਰ ਵੀਡੀਓ ਵੀ ਬਾਹਰ ਆਈ ਸੀਗੀ, ਪਰ ਅਜੇ ਵੀ ਕੁਝ ਧਿਰ ਇਦਾਂ ਦੀਆਂ ਨੇ ਜਿਹੜਾ ਕਿ ਪਾਇਲ ਮਲਿਕ ਨੂੰ ਮਾਫ ਕਰਨ ਦੇ ਮੂਡ ਦੇ ਵਿੱਚ ਨਜ਼ਰ ਨਹੀਂ ਆ ਰਹੀਆਂ। ਉਹਨਾਂ ਨੇ ਕਿਹਾ ਕਿ ਪਾਇਲ ਮਲਿਕ ਨੇ ਮਜ਼ਾਕ ਉਡਾਇਆ ਆ ਔਰ ਅਰਮਾਨ ਮਲਿਕ ਜਿਹਦੀਆਂ ਦੋ ਘਰ ਵਾਲੀਆਂ ਨੇ, ਕ੍ਰਿਤਿਕਾ ਮਲਿਕ ਤੇ ਪਾਇਲ ਮਲਿਕ, ਔਰ ਅਕਸਰ ਉਹ ਸੁਰਖੀਆਂ ਦੇ ਵਿੱਚ ਹੁੰਦੇ ਨੇ। ਬਿਗ ਬੌਸ ਉੱਨੀ ਜਿਹੜਾ ਕਿ O T T ਤੇ ਆਇਆ ਸੀਗਾ ਤੇ ਉੱਥੇ ਇਹ ਪਹੁੰਚੇ ਸੀਗੇ, ਉਸ ਤੋਂ ਬਾਅਦ ਇਹ ਕਾਫੀ ਫੇਮਸ ਹੋਇਆ ਹੋਇਆ ਸੀਗਾ। ਔਰ ਦਰਅਸਲ ਉਹਨਾਂ ਦੀ ਪਹਿਲੀ ਪਤਨੀ ਪਾਇਲ ਜਿਹੜੀ ਹੈ, ਉਹਨਾਂ ਨੇ ਮਾਂ ਕਾਲੀ ਦਾ ਜਿਹੜਾ ਹੈ ਅਵਤਾਰ ਨੂੰ ਜਿਹੜਾ ਆਪਣੇ ਆਪ ਦੇ ਉੱਤੇ ਪਾਇਆ ਸੀਗਾ। ਉਹਨਾਂ ਨੇ ਉਦਾਂ ਹੀ ਹੂਬਹੂ ਜਿਹੜਾ ਸਜਾਇਆ ਸਜਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਉਹਨਾਂ ਨੇ ਹੁਣ ਉਸ ਤੋਂ ਬਾਅਦ ਮਾਫੀ ਮੰਗ ਲਈ ਆ। ਉਹ ਕਹਿੰਦੇ ਕਿ ਮੇਰਾ ਕੋਈ ਵੀ ਇਰਾਦਾ ਇਹ ਨਹੀਂ ਸੀ ਕਿ ਮੈਂ ਕਿਸੇ ਦੇ ਧਾਰਮਿਕ ਸੈਂਟੀਮੈਂਟ ਨੂੰ ਹਰਟ ਕਰਾਂ, ਪਰ ਉਹਨਾਂ ਨੇ ਮਾਫੀਆਂ ਵੀ ਮੰਗੀਆਂ। ਪਰ ਮੁਆਫੀ ਮੰਗਣ ਤੋਂ ਬਾਅਦ ਵੀ ਲਗਾਤਾਰ ਜਿਹੜਾ ਆ ਉਹਨਾਂ ਦੀ ਵੀਡੀਓਜ਼ ਜਿਹੜੀਆਂ ਨੇ ਬਹੁਤ ਜਗ੍ਹਾ ਦੇ ਉੱਤੇ ਜਾ ਰਹੀਆਂ ਨੇ, ਪਰ ਇਹ ਵਿਵਾਦ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਫਿਲਹਾਲ ਹੁਣ ਗੱਗੀ ਪੰਡਿਤ ਕਹਿੰਦੇ ਨੇ ਕਿ ਅਸੀਂ ਪਾਇਲ ਨੂੰ ਮਾਫ ਨਹੀਂ ਕਰਾਂਗੇ, ਕਿਉਂਕਿ ਪਾਇਲ ਪਾਇਲ ਨੇ ਸਾਡੀਆਂ ਧਾਰਮਿਕ ਜਿਹੜੀਆਂ ਨੇ ਰੌ ਰੀਤਾਂ, ਧਾਰਮਿਕ ਸਾਡੀਆਂ ਭਾਵਨਾਵਾਂ, ਉਹਨਾਂ ਨੂੰ ਉਹਨਾਂ ਦੇ ਨਾਲ ਖੇਲਣ ਦੀ ਕੋਸ਼ਿਸ਼ ਕੀਤੀ ਹੈ। ਸਾਡੀ ਗੱਲਬਾਤ ਵੀ ਹੋਈ ਹੈ, ਉਹ ਵੀ ਸੁਣਾਉਂਦੇ ਹਾਂ।
ये जो धार्मिक कंट्रोवर्सी आई है सामने, उसके बाद आपने माना है कि कुछ आप
लोग बहुत अच्छे से सेवा के लिए आ भी जाते हैं, और कुछ लोग आप देखते भी होंगे, मैं अकेला नहीं, सब लोग कॉम्पिटिशन के चक्कर में रास्ते में मुखर्जी गिर जाते हैं और दो सौ दो सौ किलो जल लेके आते हैं।
आप इस इस, इस बारे में आप अभी दूसरी बात करते हैं, शिवसेना हिंद की बात करते हैं। आप आज निशांत शर्मा जी के पास आए हैं, राष्ट्रीय प्रधान के पास आए हैं, आपकी इनसे बातचीत भी हुई है, पश्चाताप की बात भी आप कर रहे हैं। तो इससे पहले शिवसेना हिंद के ही कहने पर आपने पटियाला काली माता मंदिर में जाके माफी भी मांगी है। तो उसके बाद भी अगर कोई आपको हिंदू संगठन या कोई भी धार्मिक संगठन आपको धमकी दे रहा है कि एफ I R दर्ज करवाना चाह रहे हैं या कुछ करना चाह रहे हैं, इसको लेकर आपका क्या नजरिया है कि ये क्या चीज है? क्या इस पे कोई ब्लैकमेलिंग आती है या इस पे कोई ऐसी चीज आती है कि आपको लग रहा है कि आपको जानबूझकर थ्रेट किया जा रहा है?
देखो, जो अभी थ्रेट हुआ, हमने हर जो भगवान दिखा के हमने आपने गलत किया, पर कुछ संगठन है ऐसे जो हमें परेशान कर रहे हैं और हमें धमकियां दे रहे हैं कि भाई हम तो ये कर देंगे, वो कर देंगे, और तुम्हारे जो क्लिनिक है, हमारे क्लिनिक है, लोग उसको वेश्यागर्दी के नाम से बोलते हैं कि जीरकपुर में रह के वेश्यागर्दी कर रहे हो, समाज का मैसेज दे रहे हो, मतलब ऐसी बात है जो आज तक हमने की नहीं।
ਮੈਂ ਇਹਨਾਂ ਦੀ ਨਾਗਪਾਲ ਜੀ ਇਹਨਾਂ ਨੂੰ ਕਿਹਾ ਕਿ ਜੇ ਸਾਨੂੰ ਪਤਾ ਲੱਗਿਆ ਤੁਸੀਂ ਕਿਸੇ
ਕੀਤੀ ਜਾਵੇ ਪੰਜਾਬ ਦੇ ਵਿੱਚ ਅੱਜ ਪੁਲਿਸ ਕਾਂਸਟੇਬਲ ਜਿਹੜੇ ਨੇ ਉਹਨਾਂ ਦੀ ਮਿਹਨਤ ਤੇ ਉਹਨਾਂ ਦੀ ਹਿੰਮਤ ਨੂੰ ਵਾਕਿਆ ਹੀ ਜਿਹੜਾ ਸਰਾਹੁਣਾ ਚਾਹੀਦਾ ਆ। ਪੰਜਾਬ ਪੁਲਿਸ ਦਾ ਹੈੱਡ ਕਾਂਸਟੇਬਲ ਸੀਗੇ ਔਰ ਇੱਕ ਪਰਿਵਾਰ ਜਿਹੜਾ ਆ, ਗਿਆਰਾਂ ਜੀਆਂ ਦਾ ਪਰਿਵਾਰ ਆਪਣੀ ਕਾਰ ਦੇ ਵਿੱਚ, ਉਸਨੇ ਉਹਨਾਂ ਦੀ ਕਾਰ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ, ਡੁੱਬ ਰਿਹਾ ਸੀ ਪਰਿਵਾਰ ਔਰ ਜਿਹੜਾ ਹੈੱਡ ਕਾਂਸਟੇਬਲ ਜਿਹਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਉਸਨੇ ਨਾ ਆ ਦੇਖਿਆ ਨਾ ਦਾ, ਸਿੱਧੀ ਨਹਿਰ 'ਚ ਛਾਲ ਮਾਰ ਦਿੱਤੀ ਔਰ ਉਸ ਪਰਿਵਾਰ ਦੇ ਜੀਆਂ ਨੂੰ ਬਚਾਇਆ, ਜਿਨ੍ਹਾਂ ਦੇ ਵਿੱਚ ਪੰਜ ਬੱਚੇ ਸੀਗੇ, ਤਿੰਨ ਔਰਤਾਂ ਤੇ ਤਿੰਨ ਮਰਦ, ਯਾਨੀ ਕਿ ਟੋਟਲ ਗਿਆਰਾਂ ਜੀ ਜਿਹੜੇ ਨੇ ਉਹ ਇਸ ਕਾਂਸਟੇਬਲ ਦੀ ਬਦੌਲਤ ਬਚੇ ਨੇ। ਹਾਲਾਂਕਿ ਉੱਥੇ ਕਾਵੜੀਆ ਯਾਤਰਾ ਵਾਲਾ ਇੱਕ ਬੱਚਾ ਸੀਗਾ, ਉਹਨੇ ਵੀ ਜਿਹੜਾ ਇਹਨਾਂ ਦੀ ਮਦਦ ਕੀਤੀ ਆ, ਜਲਦੀ ਜਾ ਕੇ ਗੱਡੀ ਦੇ ਸ਼ੀਸ਼ੇ ਤੋੜੇ ਆ ਔਰ ਉਸ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਬਾਹਰ ਕੱਢਿਆ ਆ। ਔਰ ਇਹ ਤਸਵੀਰ ਜਿਹੜੀ ਆ ਬਠਿੰਡਾ ਦੀ, ਦੀ ਤਸਵੀਰ ਹੈ, ਸਰਹੰਦ ਨਹਿਰ ਜਿਹੜੀ ਬਠਿੰਡਾ ਦੇ ਵਿੱਚ ਜਾਂਦੀ ਹੈ, ਉੱਥੇ ਕਾਰ ਪਲਟਦੀ ਹੈ ਔਰ ਕਾਰ ਪਲਟਣ ਦੇ ਕਰਕੇ ਜਿਹੜਾ ਆ ਪੂਰਾ ਪਰਿਵਾਰ ਇਸ ਨਹਿਰ ਦੇ ਵਿੱਚ ਹੁੰਦਾ ਆ ਔਰ ਉਹਨਾਂ ਦੀ ਜਾਨ ਜਿਹੜੀ ਹੈ ਇਸ ਹੈੱਡ ਕਾਂਸਟੇਬਲ ਨੇ ਬਣਾਈ ਹੈ, ਬਚਾਈ ਹੈ। ਔਰ ਅੱਜ ਉਹਨਾਂ ਦਾ ਜਨਮ ਦਿਨ ਵੀ ਹੈ, ਇਸ ਕਰਕੇ ਜਨਮ ਦਿਨ ਵਾਲੇ ਦਿਨ ਉਸਨੇ ਬੜਾ ਵਧੀਆ ਕੰਮ ਕੀਤਾ ਆ। ਸੋ ਪੰਜਾਬ ਪੁਲਿਸ ਦੇ ਇਸ ਨੌਜਵਾਨ ਕਾਂਸਟੇਬਲ ਨੂੰ ਸਲਾਮ ਹੈ, ਸਲੂਟ ਹੈ ਕਿ ਉਸਨੇ ਬਹੁਤ ਅੱਛਾ ਕੰਮ ਕੀਤਾ ਆ। ਮੌਕੇ ਦੇ ਉੱਤੇ ਇਸੇ ਕਾਂਸਟੇਬਲ ਨਾਲ ਸਾਡੀ ਗੱਲਬਾਤ ਹੋਈ ਆ, ਉਹ ਵੀ ਸੁਣਾਉਂਦੇ ਆ ਤੁਹਾਨੂੰ।
ਪੰਜ ਸਾਨੂੰ ਜੀ।
ਸਰ, ਇੱਥੇ ਨਾ ਇਧਰੋਂ ਸਾਨੂੰ ਕਿਸੇ ਨੇ ਸੁਨੇਹਾ ਦਿੱਤਾ ਸੀ ਵੀ ਇੱਥੇ ਬੱਚਿਆਂ ਵਾਲੀ ਗੱਡੀ ਡਿੱਗ ਪਈ। ਅਸੀਂ ਦੋ ਮਿੰਟਾਂ ਦੇ ਵਿੱਚ ਇੱਥੇ ਪਹੁੰਚ ਗਏ ਸਰ। ਸਰ, ਇੱਥੇ ਆ ਕੇ ਜੋ ਦੇਖਿਆ ਅਸੀਂ, ਬੱਚੇ ਉੱਪਰ ਬੈਠੇ ਸੀ ਪਾਣੀ ਦੇ ਵਿੱਚ। ਮੈਂ ਕੁਝ ਨਹੀਂ ਦੇਖਿਆ ਜੀ, ਮੈਂ ਤਾਂ ਪਾਣੀ 'ਚ ਤੈਰਨਾ ਵੀ ਘੱਟ ਹੀ ਜਾਣਦਾ ਸੀ। ਮੈਂ ਪਾਣੀ ਦੇ ਵਿੱਚ ਛਾਲ ਮਾਰਤੀ ਜੀ।
ਅੱਛਾ, ਡਿਊਟੀ ਕਿੱਥੇ ਤੈਨਾਤ ਹੈ?
ਆਹ ਨਾਲ ਹੀ ਸਾਡੀ ਸਰ ਡੈਮਨ ਨਹਿਰ ਤੇ ਪੀਸੀਆਰ ਤੇ।
ਕਿੰਨੀ ਖੁਸ਼ੀ ਹੈਗੀ ਤੁਹਾਨੂੰ ਬਈ ਜਨਮ ਦਿਨ ਹੋਣ ਤੇ ਤੁਸੀਂ ਇਹ ਜਾਨ ਬਚਾਈ?
ਖੁਸ਼ੀ ਸਰ ਸਰ, ਮੈਨੂੰ ਤਾਂ ਹਜੇ ਵੀ ਮੈਂ ਰੋਣਾ ਆ ਰਿਹਾ ਵੀ ਸਰ, ਮੈਂ ਮੈਂ ਤੈਰਨਾ ਵੀ ਜਾਣਦਾ ਸੀ। ਮੈਂ ਬੱਚ- ਮੈਨੂੰ ਬੱਚੇ ਕੁਝ ਨਹੀਂ ਦਿਸਿਆ ਜੀ, ਇਕੱਲੇ ਬੱਚੇ ਦਿਸੇ ਸਰ।
ਕਿੰਨੇ ਜਾਨ ਦਾ ਰਿਸਕ ਲੈ ਕੇ?
ਜਮੀ ਸੱਤ ਛੇ ਸੱਤ ਸਾਲ ਦੇ ਚਾਰ ਬੱਚੇ ਸੀ। ਮੈਨੂੰ ਕੁਝ ਨਹੀਂ ਦਿਸਿਆ, ਮੈਨੂੰ ਇਕੱਲੇ ਬੱਚੇ ਦਿਸੇ।
ਸੱਟਾਂ ਲੱਗੀਆਂ?
ਨਹੀਂ ਨਹੀਂ ਸਰ, ਸੇਫਲੀ ਜਮਾ ਸਹੀ ਹੈ ਸਰ।
ਗੱਡੀ ਕਹਿੰਦੇ ਛੋਟੀ ਕਿ ਸਵਾਰੀਆਂ ਵੱਧ ਸੀ।
ਹੁਣ ਸਰ ਉਹ ਦੇਖਦੇ ਆ ਫਿਰ ਕੀ ਕਾਰਵਾਈ ਕਰਨਗੇ ਜੀ, ਦੇਖਦੇ ਆ ਅੱਗੇ ਜਾ ਕੇ।
ਤੁਸੀਂ ਸਾਰੇ ਆਪ ਕੱਢ ਕੇ ਲੈ ਕੇ ਆਏ?
ਨਹੀਂ ਸਰ, ਇਹ ਹੈਗੇ ਸੀ ਪਬਲਿਕ ਦੀ ਮਦਦ ਨਾਲ ਕਰਿਆ ਸਰ ਵੀ ਅਸੀਂ ਵਿੱਚ ਸੀਗੇ।
ਤੁਸੀਂ ਇਕੱਲੇ ਮੌਜੂਦ ਸੀ ਇੱਥੇ ਨਹਿਰ ਤੇ? ਤੁਸੀਂ ਇਕੱਲੇ ਨੇ ਛਾਲ?
ਨਹੀਂ ਸਰ, ਪਬਲਿਕ ਬਹੁਤ।
ਪਹਿਲਾਂ ਬੜੀ ਮੰਦਭਾਗੀ ਘਟਨਾ ਹੋਈ ਸੀ ਔਰ ਇਹ ਘਟਨਾ ਇਹ ਸੀ ਕਿ ਆਦਮਪੁਰ ਦੇ ਏਰੀਆ ਦੇ ਵਿੱਚ ਚਾਰ ਸਾਲਾ ਬੱਚੀ ਜਿਹੜੀ ਸੀਗੀ, ਆਪਣੇ ਹੀ ਸਕੂਲ ਦੀ ਬੱਸ ਦੇ ਟਾਇਰ ਥੱਲੇ ਆ ਕੇ ਉਸ ਦੀ ਦਰਦਨਾਕ ਮੌਤ ਹੁੰਦੀ ਹੈ। ਪਰਿਵਾਰ ਜਿਹੜਾ ਆ ਉਹ ਇਹ ਵਿਛੋੜਾ ਜਿਹੜਾ ਆ ਉਸ ਨੂੰ ਸਹਿ ਨਹੀਂ ਸਕਦਾ। ਤੁਸੀਂ ਦੇਖੋ, ਪਰਿਵਾਰ ਦੇ ਅੱਥਰੂ ਦੇਖ ਕੇ, ਪਰਿਵਾਰ ਦਾ ਰੋਣਾ ਵੇਖ ਕੇ ਜਾਨ ਨਿਕਲਦੀ ਹੈ। ਐਸਡੀ ਪਬਲਿਕ ਸਕੂਲ ਦੱਸਿਆ ਜਾ ਰਿਹਾ ਆਦਮਪੁਰ ਦਾ, ਜਲੰਧਰ ਰੂਰਲ ਦਾ ਏਰੀਆ ਪੈਂਦਾ ਆ। ਉੱਥੇ ਬੱਚੀ ਜਿਹੜੀ ਸੀਗੀ, ਚਾਰ ਸਾਲਾ ਬੱਚੀ ਕੀਰਤ ਔਰ ਉਹਦੀ ਡਾਟਰ ਆਫ ਇੰਦਰਜੀਤ ਸਿੰਘ, ਉਹਦੇ ਸਕੂਲ ਦੀ ਬੱਸ ਦੇ ਟਾਇਰ ਥੱਲੇ ਆਉਣ ਕਰਕੇ ਉਹਦੀ ਮੌਤ ਹੋਈ। ਪਰਿਵਾਰ ਜਿਸ ਤਰੀਕੇ ਨਾਲ ਵਿਲਾਪ ਕਰ ਰਿਹਾ, ਦੇਖਿਆ ਨਹੀਂ ਜਾਂਦਾ, ਕਿਉਂਕਿ ਬੱਚੇ ਮਸਾਂ ਮਿਲਦੇ ਨੇ ਔਰ ਬੱਚਿਆਂ ਦੇ ਨਾਲ ਜਦੋਂ ਇਹ ਕੁਝ ਹੋ ਜਾਵੇ ਤਾਂ ਵੇਖਿਆ ਨਹੀਂ ਜਾਂਦਾ। ਫਿਲਹਾਲ ਤੁਹਾਨੂੰ ਪਹਿਲਾਂ ਤਸਵੀਰ ਦਿਖਾਉਂਦੇ ਹਾਂ, ਫਿਰ ਉਸ ਦੇ ਉੱਤੇ ਗੱਲਬਾਤ ਕਰਦੇ ਹਾਂ। ਅੱਜ ਉਹਦਾ ਅੰਤਿਮ ਸੰਸਕਾਰ ਬੜੇ ਬੜੇ ਸ਼ੋਕ ਦੇ ਨਾਲ, ਕਿਉਂਕਿ ਪੂਰਾ ਪਿੰਡ ਪਹੁੰਚਿਆ, ਪੂਰਾ ਗ੍ਰਾਂ ਪਹੁੰਚਿਆ, ਰਿਸ਼ਤੇਦਾਰ ਪਹੁੰਚੇ, ਉਹਦੇ ਘਰ ਹੋਇਆ। ਪਰਿਵਾਰ ਵਿਰਲਾਪ ਕਰਦਾ ਨਜ਼ਰ ਜਿਹੜਾ ਆ ਦੇਖਿਆ ਨਹੀਂ ਜਾ ਸਕਦਾ।
ਦੇ ਨਾਨਾ ਜੀ ਲੱਗਦਾ ਹੈ।
ਜੀ।
ਇਹ ਵੀ ਨਾਨਾ ਜੀ ਮੇਰਾ ਬ੍ਰਦਰ ਆ।
ਜੀ ਜੀ।
ਤੇ ਇਧਰ ਹੰਸਾ, ਇਹ ਅੱਜ ਦੇ ਤੁਸੀਂ ਵੀ ਇੱਥੇ ਹਾਜ਼ਰ ਆ।
ਜੀ। ਜੀ।
ਸਕੂਲ ਦੀ ਮੈਨੇਜਮੈਂਟ ਦਾ ਕੋਈ ਵੀ ਬੰਦਾ ਔਰ ਕੋਈ ਵੀ ਸਟਾਫ ਜਾਂ ਈਵਨ ਕਿ ਪੀਐਨ ਤੱਕ ਵੀ ਕੋਈ ਸਾਡੇ ਅੱਜ ਸ਼ਮਸ਼ਾਨ ਘਾਟ 'ਚ ਉਹਨੂੰ ਬੱਚੀ ਨੂੰ ਸ਼ਰਧਾਂਜਲੀ ਦੇਣ ਨਹੀਂ ਆਇਆ। ਤੁਸੀਂ ਆਪ ਦੇਖ ਲਿਓ, ਜੇ ਇੱਥੇ ਆਉਂਦੇ ਆ ਮਰਿਆਂ ਤੇ ਕੋਈ ਕਿਸੇ ਨੂੰ ਕੁਝ ਨਹੀਂ ਕਹਿੰਦਾ ਹੈਗਾ। ਠੀਕ ਆ, ਇਹਨਾਂ ਦੀ ਅਣਗਹਿਲੀ ਦੇ ਨਾਲ ਬੱਚਾ, ਉਹ ਵੀ ਇਹਨਾਂ ਦੀ ਸਕੂਲ ਦੀ ਬਾਉਂਡਰੀ ਦੇ ਅੰਦਰ
ਜੀ।
ਐਕਸੀਡੈਂਟ ਵਾਪਰਿਆ ਹੈ। School S D school, S D public school Adampur.
ਜੀ।
ਇਹ ਦੇਖੋ, ਪ੍ਰਸ਼ਾਸਨ ਦੀ ਅਸੀਂ ਸੇ ਬੇਨਤੀ ਆ ਵੀ ਇਹ ਸਕੂਲ ਤੇ ਪੂਰਾ ਐਕਸ਼ਨ ਲਿਆ ਜਾਵੇ, ਇਹਨਾਂ ਦਾ ਲਾਇਸੈਂਸ ਕੈਂਸਲ ਕੀਤਾ ਜਾਵੇ। ਇਹਨਾਂ ਨੂੰ ਪਤਾ ਕਿੱਦਾਂ ਲੱਗੂ ਬੱਚੇ ਆ, ਬੱਚੇ ਕੀ ਹੈ। ਦੇਖੋ, ਇੱਥੇ ਆਉਂਦੇ ਸਟਾਫ ਦੇ ਮੈਂਬਰ ਆਉਂਦੇ ਜਾਂ ਨੋਮੀਨੇਟ ਕਰਦੇ, ਲਾ ਵੀ ਤੁਸੀਂ ਟੀਚਰ ਨੂੰ ਭੇਜ ਦਿੰਦੇ, ਕਿਸੇ ਹੋਰ ਨੂੰ ਭੇਜਦੇ, ਸਾਡਾ ਵੀ ਮਨ ਠੰਡਾ ਹੁੰਦਾ ਵੀ ਚਲੋ ਵੀ ਆਏ ਆ। ਇੰਨੀਆਂ ਫੀਸਾਂ ਦਿੱਤੀਆਂ, ਇੱਕ ਸੌ ਰੁਪਏ ਦਾ ਉਹਨਾਂ ਕੋਲ ਸ਼ਰਧਾਂਜਲੀ ਦਾ ਕੱਪੜਾ ਨਹੀਂ ਭੇਜ ਹੋਇਆ, ਚਾਦਰ ਨਹੀਂ ਭੇਜ ਹੋਈ।
ਕੀ ਲੱਗਦਾ ਤੁਹਾਨੂੰ ਪ੍ਰਸ਼ਾਸਨ ਪੂਰਾ ਸਹਿਯੋਗ ਦੇ ਰਿਹਾ?
ਦੇਖੋ, ਅੱਜ ਸਾਨੂੰ ਕੁਲਵੰਤ ਸਿੰਘ ਡੀਐਸਪੀ ਪੀਸੀਐਸ ਜਿਹੜੇ ਆਪਣੇ, ਉਹਨਾਂ ਨੇ ਸਾਨੂੰ ਦਿੱਤਾ, ਬੜਾ ਕੌਨਫੀਡੈਂਸ ਨਾਲ ਕਿਹਾ ਵੀ ਮੇਰੀ ਬੇਟੀ ਦੇ ਬਰਾਬਰ ਹੈ, ਮੇਰੀ ਬੇਟੀ ਹੈ, ਸੋ ਤੁਸੀਂ ਫਿਕਰ ਨਾ ਕਰੋ, ਸਾਰਿਆਂ ਨੂੰ ਫੜਾਂਗੇ।
ਸਾਰਿਆਂ ਨੂੰ ਫੜਾਂਗੇ।
ਲੇਕਿਨ ਜਿਹੜਾ ਮੌਜੂਦਾ ਐਸਐਚਓ ਆ, ਉਹ ਤਾਂ ਕੱਲ ਵੀ ਸੁੱਤਾ ਸੀ ਤੇ ਅੱਜ ਵੀ ਸੁੱਤਾ ਹੈ। ਪਤਾ ਹੈ ਕੋਈ ਮਦਦ ਨਹੀਂ ਕੀਤੀ।
ਸਾਡੇ ਲਈ ਸੁੱਤਾ ਹੀ ਆ, ਉਹਨੇ ਸਾਡੀ ਕੋਈ ਮਦਦ ਨਹੀਂ ਕੀਤੀ,
ਹੁਣ ਅਸੀਂ ਉਹਨੂੰ ਕੁਝ ਪੁਆਇੰਟ ਅਸੀਂ ਉਹਨੂੰ ਕਿਹਾ ਡੀਐਸਪੀ ਸਾਹਿਬ ਨੂੰ, ਤੇ ਮਗਰੋਂ ਉਹਨੂੰ ਕਹਿੰਦਾ ਕੀ ਕਹਿੰਦੇ ਜੀ ਤੁਸੀਂ? ਮੈਂ ਕਿਹਾ ਤਾਂ ਸੁਣਿਆ ਨਹੀਂ। ਡੀ ਜਾਂ ਡੀਐਸਪੀ ਸਾਹਿਬ ਸੁਣ ਰਹੇ ਆ ਤਾਂ ਤੁਹਾਡੀ ਤੂੰ ਕੋਲ ਨਾਲ ਖੜਾ ਹੈ।
ਕੋਲ ਕੋਲ ਤੂੰ ਖੜਾ ਹੈ।
ਯਾਨੀ ਕਿ ਇਦਾਂ ਦੇ ਅਫਸਰ ਜਿਹੜੇ ਆ ਲਾਏ ਸਰਕਾਰ ਨੂੰ, ਪਤਾ ਨਹੀਂ ਕੀ ਇਹਨਾਂ ਨੂੰ ਕਿਤੇ ਉੱਤੇ ਇਦਾਂ ਥਾਂ ਤੇ ਸੁੱਟਣ ਜਿੱਥੇ ਪਤਾ ਲੱਗੇ ਵੀ ਇਹ ਨੌਕਰੀ ਕੀ ਹੁੰਦੀ ਹੈ। ਲੱਖਾਂ ਰੁਪਏ ਇਹਨਾਂ ਦੀ ਸੈਲਰੀ ਹੈ। ਇਹਨਾਂ ਨੇ ਮੈਨੇਜਮੈਂਟ ਤੋਂ ਕੱਲ ਪੈਸੇ ਲਏ, ਪੈਸੇ ਲੈ ਕੇ ਅੱਜ ਸਾਡਾ ਨਹੀਂ ਕਾਰੋਬਾਰ ਕੀਤੀ। ਜੇ ਪਿੰਡ ਦੇ ਲੋਕ ਆ ਮੰਤਰੀ
ਕੀ ਇਸ ਦੀ ਕੋਈ ਵੀਡੀਓ ਜਾਂ ਕੋਈ ਐਵੀਡੈਂਸ ਵੀ ਹੈ ਤੁਹਾਡੇ ਕੋਲ ਜੋ ਇਹ ਪੈਸੇ ਲਏ?
ਕੀ ਇਹ ਜਦ ਮੂੰਹ ਹੀ ਬੰਦ ਹੈ ਤਾਂ ਹੁਣ ਕੀ ਕਹਤਾ? ਸਾਨੂੰ ਤਾਂ ਆਪਣੀ ਕੁੜੀ ਦੇ ਨਾਲ ਸੀ, ਅਸੀਂ ਉਹਦੇ ਐਵੀਡੈਂਸ ਬਣਾਉਣੇ ਸੀ।
ਜਿਵੇਂ ਕਿ ਉਹਨਾਂ ਵੱਲੋਂ ਦੱਸਿਆ ਗਿਆ ਕਿ ਪਰਚਾ ਕਰ ਦਿੱਤਾ ਸੀ ਮੌਕੇ ਤੇ ਉਹਨਾਂ ਵੱਲੋਂ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਵੀ ਰਿਟਾਇਰ ਹੋਣ ਵਾਲਾ ਐਸਐਚਓ ਹੈ, ਤਾਂ ਨਹੀਂ ਸਾਡੀ ਸੁਣ ਰਿਹਾ।
ਕਿੱਦਾਂ ਜੀ?
ਜਿਵੇਂ ਕਿ ਉਹਨਾਂ ਨੇ ਦੱਸਿਆ ਸੀ ਕਿ ਪਹਿਲੇ ਉਹਨਾਂ ਦੇ ਵੱਲੋਂ ਮੌਕੇ ਤੇ ਪਰਚਾ ਦਰਜ ਕਰ ਦਿੱਤਾ ਗਿਆ ਸੀ, ਇਸ ਬਾਰੇ ਤੁਸੀਂ
ਹਾਂਜੀ, ਨਹੀਂ ਕੋਈ ਮਾ ਪਰਚਾ ਨਹੀਂ, ਪਰਚਾ ਤਾਂ ਜਾ ਕੇ ਰਾਤੀ ਅੱਠ ਵਜੇ ਹੋਇਆ, ਐਫ ਆਈ ਆਰ ਤਾਂ ਦਰਜ ਦਰਜ ਹੋਈ ਅੱਠ ਵਜੇ, ਸਾਢੇ ਸੱਤ ਵਜੇ ਸਵੇਰੇ ਸਾਢੇ ਸੱਤ ਵਜੇ ਬੱਚੇ ਦਾ ਐਕਸੀਡੈਂਟ ਦਾ ਮੌਤ ਹੁੰਦੀ ਹੈ ਤੇ ਪਰਚਾ ਹੁੰਦਾ ਸ਼ਾਮ ਨੂੰ ਅੱਠ ਵਜੇ। ਤੇ ਤੁਸੀਂ
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਬਾਰਾਂ ਘੰਟੇ
ਕਿ ਲੈਂਡ ਪੂਲਿੰਗ ਮਾਮਲੇ ਦੇ ਉੱਤੇ ਇੱਕ ਵਾਰ ਫਿਰ ਤੋਂ ਅਨੰਦਪੁਰ ਸਾਹਿਬ ਤੋਂ ਜਿਹੜੇ ਅ, ਇਲ- ਅ, ਲਾਏ ਹੋਏ ਸਨ, ਉਹਨਾਂ ਨੇ ਵੀ ਗੱਲਬਾਤ ਕੀਤੀ ਹੈ। ਐਮਪੀ ਸਾਹਿਬ ਨੇ ਜਿਹੜਾ ਆ ਮਾਲਵਿੰਦਰ ਕੰਗ, ਉਹਨਾਂ ਨੇ ਅ, ਗੱਲਬਾਤ ਕੀਤੀ ਹੈ ਔਰ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਕਿਹਾ ਕਿ ਵਿਰੋਧੀ ਸਿਰਫ ਤੇ ਸਿਰਫ ਸਾਨੂੰ ਭੰਡਦੇ ਨਜ਼ਰ ਆ ਰਹੇ ਆ, ਲੈਂਡ ਪੂਲਿੰਗ ਜਿਹੜੀ ਹੈ ਉਹ ਬਿਲਕੁਲ ਸਹੀ ਹੈ। ਉਸ ਦੇ ਉੱਤੇ ਹੋਰ ਕੀ ਕੀ ਗੱਲਬਾਤ ਹੋਈ ਹੈ, ਤੁਹਾਨੂੰ ਸੁਣਾਉਂਦੇ ਆ।
ਜਾਈਏ, ਜਿਹੜੇ ਬਹੁਤ ਅੱਛੇ ਸ਼ਹਿਰ ਬਣ ਸਕਦੇ ਸੀ, ਉੱਥੇ ਨਾ ਤੇ ਪਾਣੀ ਪੀਣ ਨੂੰ ਮਿਲ ਰਿਹਾ ਸਾਫ਼, ਨਾ ਗਲੀਆਂ ਨਾਲੀਆਂ। ਈਵਨ ਜਦੋਂ ਕੋਈ ਬਰਸਾਤ ਹੋ ਜਾਂਦੀ ਹੈ ਤੇ ਉੱਥੇ ਨਿਕਲਣਾ ਹੀ ਔਖਾ ਹੋ ਜਾਂਦਾ। ਉਸ ਲੁੱਟ ਖਸੁੱਟ ਨੂੰ ਬੰਦ ਕਰਨ ਲਈ ਪੰਜਾਬ ਸਰਕਾਰ ਨੇ ਤੈਅ ਕੀਤਾ ਕਿ ਅਸੀਂ ਆਪ ਕਿਸਾਨਾਂ ਦੀਆਂ ਜ਼ਮੀਨਾਂ ਲੈ ਕੇ, ਜਿਸ ਤਰ੍ਹਾਂ ਪੁੱਡਾ ਹੈ, ਗਮਾਡਾ ਹੈ, ਗਲਾਡਾ ਹੈ, ਤਮਾਮ ਜਿਹੜੀਆਂ ਸਾਡੀਆਂ ਏਜੰਸੀਜ਼ ਹੈ ਪੰਜਾਬ ਸਰਕਾਰ ਦੀਆਂ, ਉਹ ਆਪ ਡਿਵੈਲਪ ਕਰਨਗੀਆਂ, ਲੋਕਾਂ ਨੂੰ ਬਿਹਤਰ ਸ਼ਹਿਰੀ ਇਨਫਰਾਸਟ੍ਰਕਚਰ ਪ੍ਰੋਵਾਈਡ ਕਰਨ, ਔਰ ਉਹਦੇ 'ਚ ਵੀ ਜ਼ਮੀਨ ਉਸੇ ਕਿਸਾਨ ਕੋਲੋਂ ਲਈ ਜਾਊਗੀ ਜੋ ਆਪ ਐਗਰੀ ਕਰੂਗਾ। ਇਹਦੇ ਪਿੱਛੇ ਸਿਰਫ ਔਰ ਸਿਰਫ ਇਹੀ ਮਕਸਦ ਹੈ। ਇਹ ਗੁੰਮਰਾਹ ਕੀਤਾ ਜਾ ਰਿਹਾ ਹੈ ਆਪੋਜੀਸ਼ਨ ਵੱਲੋਂ ਕਿ ਅਖੇ ਜੀ ਜ਼ਮੀਨਾਂ ਨੱਪ ਲੈਣੀ। ਦੇਖੋ, ਅੱਗੇ ਵੀ ਬਹੁਤ ਹਜ਼ਾਰਾਂ ਏਕੜ ਜ਼ਮੀਨ ਸ਼ਹਿਰਾਂ 'ਚ ਆਈ ਹੈ, ਲੋਕ ਪ੍ਰਵਾਸ ਅੱਜ ਕੱਲ੍ਹ ਸ਼ਹਿਰਾਂ ਨੂੰ ਕਰ ਰਹੇ ਪਿੰਡਾਂ 'ਚੋਂ, ਲੇਕਿਨ ਸ਼ਹਿਰਾਂ 'ਚ ਆ ਕੇ ਉਹਨਾਂ ਨੂੰ ਬਿਹਤਰ ਰਹਿਣ ਦਾ ਜਗ੍ਹਾ ਮਿਲੇ, ਮਕਾਨ ਮਿਲੇ, ਸੁਵਿਧਾਵਾਂ ਮਿਲਣ, ਇਹ ਇੰਸ਼ੋਰ ਕਰਨਾ ਮਾਨ ਸਾਹਿਬ ਦੀ ਸਰਕਾਰ ਦਾ ਕੰਮ।
ਜਿਹੜਾ ਇਹ ਕਿਹਾ ਜਾ ਰਿਹਾ ਕਿ ਤੁਸੀਂ ਹਜ਼ਾਰ ਰੁਪਇਆ ਨਹੀਂ ਦਿੱਤਾ, ਇੱਕ ਲੱਖ ਰੁਪਇਆ ਕਿਸਾਨ ਨੂੰ ਕਿਵੇਂ ਦੋਗੇ, ਉਸ ਤੇ ਕੀ ਕਹੋਗੇ?
ਦੇਖੋ, ਗੱਲ ਇਹ ਆ ਵੀ ਜਿਹੜੇ ਵੀ ਕਿਸਾਨ ਨੇ ਜ਼ਮੀਨ ਦੇਣੀ ਆ, ਉਹ ਜਿੰਨਾ ਚਿਰ ਉਹ ਜ਼ਮੀਨ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋ ਜਾਂਦੀ, ਉਹ ਆਰਥਿਕ ਤੌਰ ਤੇ ਉਹਦਾ ਉਹਨੂੰ ਨੁਕਸਾਨ ਤੇ ਹੈ। ਇਸ ਕਰਕੇ ਉਸ ਦੀ ਭਰਪਾਈ ਕਰਨ ਵਾਸਤੇ, ਕੰਪਨਸੇਟ ਕਰਨ ਵਾਸਤੇ ਪੰਜਾਬ ਸਰਕਾਰ ਨੇ ਇਹ ਸਕੀਮ ਲੈ ਕੇ ਆਂਦੀ ਆ। ਉਹਦੇ 'ਚ ਇਹ ਆ ਵੀ ਸਾਲ ਲੱਗਦੇ ਆ, ਡੇਢ ਸਾਲ ਲੱਗਦਾ ਹੈ, ਛੇ ਮਹੀਨੇ ਲੱਗਦੇ ਆ ਇਨ ਬਿਟਵੀਨ, ਕਿਉਂਕਿ ਜਿੰਨਾ ਚਿਰ ਉਹ ਜ਼ਮੀਨ ਦਾ ਪੂਰੀ ਤਰ੍ਹਾਂ ਡਿਵੈਲਪ ਹੋ ਕੇ ਕਮਰਸ਼ੀਅਲਾਈਜੇਸ਼ਨ ਨਹੀਂ ਹੁੰਦਾ, ਅਗਾਂਹ ਵਿਕਦੀ ਹੈ, ਅਗਾਂਹ ਕਮਰਸ਼ੀਅਲ ਤੋਂ ਲੈ ਕੇ ਰੈਜ਼ੀਡੈਂਸ਼ੀਅਲ ਏਰੀਆ ਡਿਵੈਲਪ ਨਹੀਂ ਹੁੰਦੇ, ਡੈਫੀਨੇਟਲੀ ਉਹ ਜਿਸ ਕਿਸਾਨ ਦਾ ਮਾ ਜਿਹੜੀ ਜ਼ਮੀਨ ਦਾ ਜਿਹੜਾ ਮਾਲਕ ਹੈ, ਉਹਨੂੰ ਕੰਪਨਸੇਟ ਕਰਨਾ ਸਰਕਾਰ ਦਾ ਫਰਜ਼ ਹੈ। ਇਹਦੇ ਪਿੱਛੇ ਇਹੀ ਮਕਸਦ।
ਭਾਜੀ, ਇਸ ਤੋਂ ਇਲਾਵਾ ਉਪ ਰਾਸ਼ਟਰਪਤੀ ਸਾਹਿਬ ਦਾ ਅਸਤੀਫਾ ਹੋਇਆ, ਕਿਵੇਂ ਦੇਖਦੇ ਹੋ ਉਹਨਾਂ ਅਸਤੀਫੇ ਨੂੰ? ਕੀ ਇਹ ਮੰਨਿਆ ਜਾਏ ਕਿ ਸਿਰਫ ਸਿਹਤ ਇੱਕ ਮਹਿਜ ਕਾਰਨ ਹੈ?
ਮੈਨੂੰ ਲੱਗਦਾ ਵੀ ਸਿਹਤ ਇੱਕ ਕਾਰਨ ਨਹੀਂ ਹੈ। ਸਿਹਤ ਯਾਬ ਹੋਣ, ਅਸੀਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਲੇਕਿਨ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਕਾਫੀ ਜਿਵੇਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਹੋਵੇ ਔਰ ਦਬਾਅ 'ਚ, ਰਾਜਨੀਤਿਕ ਦਬਾਅ 'ਚ ਦਿੱਤਾ ਗਿਆ ਅਸਤੀਫਾ ਜ਼ਿਆਦਾ ਲੱਗ ਰਿਹਾ ਹੈ। ਔਰ ਉਸ ਉਹਨਾਂ ਦੇ ਅਸਤੀਫੇ ਤੋਂ ਬਾਅਦ ਜੋ ਪ੍ਰਤੀਕਿਰਿਆ ਹੈ, ਜੋ ਰਿਐਕਸ਼ਨ ਵੀ ਹੈ, ਈਵਨ ਪ੍ਰਧਾਨ ਮੰਤਰੀ ਸਾਹਿਬ ਦਾ ਵੀ ਦੇਖਾਂਗੇ ਤਾਂ ਤੁਸੀਂ ਬੜਾ ਬੇਰੁਖੀ ਵਾਲਾ ਹੈ, ਔਰ ਸਰਕਾਰ ਦੇ ਬਾਕੀ ਕਿਸੇ ਵੀ ਨੁਮਾਇੰਦੇ ਨੇ ਤੇ ਉਹਨਾਂ ਨੂੰ ਕੋਈ ਵਿਦਾਇਗੀ ਦਿੱਤੀ ਨਹੀਂ। ਸੋ ਡੈਫੀਨੇਟਲੀ ਦੇਸ਼ ਦੇ ਸੈਕੰਡ ਮੋਸਟ ਪਾਵਰਫੁਲ ਔਰ ਰਿਸਪੈਕਟਡ ਜਿਹੜੀ ਪੋਸਟ ਹੈ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ, ਉਹਦਾ ਇਸ ਤਰ੍ਹਾਂ ਜਾਣਾ ਵੀ ਬੜਾ ਦੁਖਦਾਈ ਹੈ।
ਭਾਈ, ਇਸ ਤੋਂ ਇਲਾਵਾ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਲੈ ਕੇ ਲਗਾਤਾਰ ਸਵਾਲ, ਕੱਲ੍ਹ ਵੀ ਗੋਲੀਆਂ ਸੜਕਾਂ ਤੇ ਚੱਲੀਆਂ ਨੇ, ਉਸ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ ਕਿ ਸਰਕਾਰ ਲਾਅ ਐਂਡ ਆਰਡਰ ਸੰਭਾਲਣ 'ਚ ਬਿਲਕੁਲ ਫੇਲ ਹੋ ਰਹੀ ਹੈ।
ਦੇਖੋ, ਇਸ ਤਰ੍ਹਾਂ ਹੈ ਕਿ ਜਦੋਂ ਦੇ ਮਾਨ ਸਾਹਿਬ ਆਏ ਆ, ਤੁਸੀਂ ਦੇਖਿਆ ਹੋਣਾ ਵੀ ਜ਼ਿਆਦਾਤਰ ਅਸੀਂ ਜਿਹੜੇ ਵੀ ਕੋਈ ਲੋਕ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਰਹੇ ਆ, ਉਹਨਾਂ ਨੂੰ ਅਸੀਂ ਬਿਹਾਈਂਡ ਦਾ ਬਾਰ ਇਨਕਾਊਂਟਰ ਵੀ ਹੋਏ ਆ। ਤੋ ਪੁਰਾਣੀ ਪ੍ਰੋਬਲਮ ਹੈ, ਬੜੀ ਵੱਡੀ ਸਮੱਸਿਆ, ਉਹਨੂੰ ਹੁਣ ਖਤਮ ਕਰਨ ਸਮਾਂ ਤਾਂ ਲੱਗਣਾ ਹੈ। ਸੋ ਲੇਕਿਨ ਫਰਕ ਇਹ ਆ ਵੀ ਹੁਣ ਕੋਈ ਬਚ ਨਹੀਂ ਰਿਹਾ। ਜੇ ਕੋਈ ਕਾਨੂੰਨ ਨੂੰ ਆਪਣੇ ਹੱਥ 'ਚ ਲੈਂਦਾ, ਇਮੀਡੀਏਟਲੀ ਸਖਤ ਕਾਰਵਾਈ ਉਹਦੇ ਖਿਲਾਫ ਹੁੰਦੀ ਹੈ।
ਸਰ, ਸੈਸ਼ਨ ਨਹੀਂ ਚੱਲ ਪਾ ਰਿਹਾ, ਤੁਸੀਂ ਲੋਕ ਪੰਜਾਬ ਦੇ ਮੁੱਦੇ ਚੁੱਕਣਾ ਚਾਹ ਰਹੇ ਹੋ, ਲਗਾਤਾਰ ਵਿਪਕਸ਼ ਪ੍ਰਦਰਸ਼ਨ ਕਰ ਰਿਹਾ, ਸਰਕਾਰ ਕਹਿ ਰਹੀ ਵਿਪਕਸ਼ ਨਹੀਂ ਚੱਲਣ ਦੇ ਰਿਹਾ, ਤੁਸੀਂ ਕਹਿ ਰਹੇ ਹੋ ਸਰਕਾਰ ਜਵਾਬ ਦੇਣ ਤੋਂ ਭੱਜ ਰਹੀ ਹੈ।
ਦੇਖੋ, ਸੈਸ਼ਨ ਚੱਲ ਚੱਲ ਸਮੂਥਲੀ ਚੱਲੇ, ਇਹ ਇੰਸ਼ੋਰ ਕਰਨਾ ਸੱਤਾ ਪਕਸ਼ ਦਾ ਕੰਮ ਹੈ। ਦੇਸ਼ ਦਾ ਕੋਈ ਵੀ ਮੁੱਦਾ ਹੋਵੇ, ਚਾਹੇ ਉਹ ਆਪਰੇਸ਼ਨ ਸਿੰਦੂਰ ਨੂੰ ਲੈ ਕੇ, ਚਾਹੇ ਉਹ ਅਮਰੀਕਨ ਰਾਸ਼ਟਰਪਤੀ ਦੇ ਜਿਹੜੇ ਦਾਅਵੇ ਆ, ਚਾਹੇ।
ਐਥਲੀਟ ਸਰਦਾਰ ਫੌਜਾ ਸਿੰਘ ਹੁਣਾਂ ਦੀ ਅੰਤਿਮ ਅਰਦਾਸ ਉਹਨਾਂ ਦੇ ਜੱਦੀ ਪਿੰਡ ਬਿਆਸ, ਜਲੰਧਰ ਦੇ ਕੋਲੇ ਪਿੰਡ ਪੈਂਦਾ ਆ, ਬਿਆਸ ਦੇ ਵਿੱਚ ਹੋਈ ਹੈ ਔਰ ਬਹੁਤ ਉੱਘੀਆਂ ਸ਼ਖਸੀਅਤਾਂ, ਜਿਨ੍ਹਾਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ ਗੜਗੱਜ ਸਾਹਿਬ ਪਹੁੰਚੇ ਨੇ, ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਔਰ ਬੜੀਆਂ ਹੋਰ ਨਾਮਵਰ ਸ਼ਖਸੀਅਤਾਂ ਉੱਥੇ ਪਹੁੰਚੀਆਂ ਨੇ ਔਰ ਕਿਸਾਨੀ ਜਿਹੜੇ ਆਗੂ ਨੇ ਉਹ ਵੀ ਉੱਥੇ ਪਹੁੰਚੇ ਨੇ ਔਰ ਜਿਹੜੇ ਆ ਇੱਥੇ ਆ ਕੇ ਜਿਹੜੀ ਉਹਨਾਂ ਦੀ ਅੰਤਿਮ ਵਿਦਾਇਗੀ, ਅੰਤਿਮ ਅਰਦਾਸ ਦੇ ਵਿੱਚ ਜਿਹੜਾ ਆ ਉਹ ਸ਼ਾਮਲ ਹੋਏ ਨੇ। ਫੌਜਾ ਸਿੰਘ ਨਾ ਕਿ ਪੰਜਾਬ ਦੇ ਹੀਰੋ ਸੀ, ਉਹ ਪੂਰੀ ਦੁਨੀਆ ਦੇ ਹੀਰੋ ਸੀਗੇ ਔਰ ਇਸ ਅੰਤਿਮ ਅਰਦਾਸ ਦੇ ਵਿੱਚ ਸਭ ਤੋਂ ਜ਼ਿਆਦਾ ਖਾਸ ਚੀਜ਼ ਇਹ ਪਿੰਨੀ ਰਹੀ ਆ, ਜਿਹੜੀ ਕਿ ਉਹਨਾਂ ਦੇ ਲਈ ਬਹੁਤ ਖਾਸ ਸੀਗੇ। ਔਰ ਕਹਿੰਦੇ ਆ ਕਿ ਫੌਜਾ ਸਿੰਘ ਹੁਣਾਂ ਦੀ ਇਸ ਤੰਦਰੁਸਤ ਉਮਰ ਦਾ ਰਾਜ ਵੀ ਇਹ ਪਿੰਨੀ ਸੀ, ਕਿਉਂਕਿ ਇਹ ਪਿੰਨੀ ਖਾ ਕੇ ਅਕਸਰ ਉਹ ਦੌੜਦੇ ਸਨ ਤੇ ਜਦੋਂ ਇਹ ਦੌੜਦੇ ਸੀਗੇ ਤਾਂ ਫਿਰ ਸਭ ਨੂੰ ਪਤਾ ਹੈ ਕਿ ਇੱਕ ਸੌ ਚੌਦਾਂ ਸਾਲਾਂ ਦਾ ਐਥਲੀਟ ਐਡੀਟਾਸ ਵਾਲਿਆਂ ਨੂੰ ਵੀ ਪਸੰਦ ਆਉਂਦਾ ਹੈ। ਫਿਲਹਾਲ ਜਿਹੜੀਆਂ ਉੱਥੇ ਪਤਵੰਤੇ ਉੱਘੀਆਂ ਸ਼ਖਸੀਅਤਾਂ ਸੀ, ਉਹਨਾਂ ਨਾਲ ਸਾਡੀ ਗੱਲਬਾਤ ਵੀ ਹੋਈ ਆ, ਉਹ ਵੀ ਸੁਣਾਉਂਦੇ ਆ ਤੁਹਾਨੂੰ।
ਮੈਨੂੰ ਲੱਗਦਾ ਹੈ ਇਹ ਬਹੁਤ ਮਾੜਾ ਹੋਇਆ, ਕਿਉਂਕਿ ਸਾਡੇ ਪੰਜਾਬ ਜਾਂ ਭਾਰਤ ਦੇ ਸਿਰ ਦੇ ਉੱਤੇ ਜਿਹੜਾ ਮੱਥੇ ਤੇ ਕਲੰਕ ਲੱਗ ਰਿਹਾ ਨਾ ਕਿ ਇਹ ਤਾਂ ਇੰਨਾ ਕੁ ਚਿਰ ਹੀ ਜਿਉ ਸਕਦੇ ਆ। ਅਗਰ ਇਹ ਘਟਨਾ ਨਾ ਵਾਪਰਦੀ, ਹੋ ਸਕਦਾ ਹੈ ਬਾਪੂ ਫੌਜਾ ਸਿੰਘ ਜੀ ਡੇਢ ਸੌ ਸਾਲ ਵਾਲਾ ਰਿਕਾਰਡ ਤੋੜ ਜਾਂਦੇ। ਇੱਕ ਵੱਡਾ ਰਿਕਾਰਡ ਤੋੜ ਜਾਣ ਵਾਲਾ ਸੀ ਨਾ। ਜਿੰਨਾ ਸਾਡੀ ਸਾਇੰਸ, ਜਿੰਨਾ ਸਾਡੇ ਐਕਸਪਰਟ ਕਹਿ ਰਹੇ ਨੇ, ਉਹਨਾਂ ਨਾਲੋਂ ਦੁੱਗਣਾ ਤਾਂ ਹੋਣੀ ਜਾਓਗੇ।
ਲਗਭਗ ਉਹਨਾਂ ਨਾਲੋਂ ਦੁੱਗਣਾ ਤਾਂ ਹੋਣੀ ਜਾਓਗੇ ਨਾ। ਤੋ ਇਸ ਕਰਕੇ ਇਹ ਬੜਾ ਦੁੱਖ ਹੋਇਆ ਮੈਨੂੰ ਕਿ ਇਹੋ ਜਿਹੇ ਇਨਸਾਨ ਦਾ ਜਿਹੜਾ ਇਸ ਤਰ੍ਹਾਂ ਉਹਦੇ ਨਾਲ ਐਕਸੀਡੈਂਟ ਕਰ ਦੇਣਾ, ਸਾਡੀ ਕੌਮ ਨੂੰ, ਸਾਡੇ ਸਾਡੇ ਭਾਰਤ ਦੇ ਲੋਕਾਂ ਨੂੰ ਬਹੁਤ ਵੱਡਾ ਘਾਟਾ ਪਿਆ। ਔਰ ਡਰਾਈਵਰਾਂ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਜਿਸ ਤਰ੍ਹਾਂ ਕੌਮ ਲਈ ਸਰਦਾਰ ਫੌਜਾ ਸਿੰਘ ਇੱਕ ਬਹੁਤ ਮਹੱਤਤਾ ਰੱਖਦੇ ਸੀ, ਅਹਿਮੀਅਤ ਰੱਖਦੇ ਸੀ, ਹਰ ਬਜ਼ੁਰਗ, ਹਰ ਵਿਅਕਤੀ ਦੀ ਆਪਣੀ ਆਪਣੀ ਥਾਂ ਦੇ ਉੱਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਮਹੱਤਤਾ ਤੇ ਮਹਾਨਤਾ ਹੁੰਦੀ ਹੈ। ਔਰ ਹਰ ਡਰਾਈਵਰ ਨੂੰ ਇਸ ਗੱਲ ਦੀ ਸੋਚ ਕਰਨੀ ਚਾਹੀਦੀ ਹੈ ਕਿ ਮੈਨੂੰ ਰੋਡ ਦੇ ਉੱਤੇ ਮੈਂ ਚੱਲ ਰਿਹਾ ਤਾਂ ਮੇਰੇ ਸਾਹਮਣੇ ਕੌਣ ਹੈ, ਮੈਂ ਉਹਦੀ ਜ਼ਿੰਦਗੀ ਬਚਾਉਣੀ ਹੈ, ਮੇਰਾ ਟਾਈਮ ਭਾਵੇਂ ਮੈਨੂੰ ਵੱਧ ਲੱਗ ਜੇ, ਉਹਦੀ ਜ਼ਿੰਦਗੀ ਬਚਾਉਣ ਦੇ ਉੱਤੇ ਜ਼ੋਰ ਦੇਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਇੱਕ ਸ਼ਬਦ ਆ, ਗੁਰਮੁਖ ਬੁੱਢੇ ਕਦੇ ਨਾਹੀ ਜਿਨ੍ਹਾਂ ਅੰਤਰ ਸੁਰਤ ਗਿਆਨ। ਸਾਡੇ ਸਿੱਖ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਗੁਰਬਾਣੀ ਦੇ ਇਹਨਾਂ ਪਾਵਨ ਬਚਨਾਂ ਨੂੰ ਹੰਢਾਇਆ ਵਾ ਤੇ ਸਰਦਾਰ ਫੌਜਾ ਸਿੰਘ ਜੀ ਨੇ ਵੀ ਗੁਰਬਾਣੀ ਦੇ ਇਹਨਾਂ ਪਾਵਨ ਬਚਨਾਂ ਦੀ ਕੁਰਬਾਨ ਕਮਾਈ ਕੀਤੀ, ਜਿਹੜੇ ਕਿ ਇੱਕ ਸੌ ਚੌਦਾਂ ਸਾਲ ਤੱਕ ਦੀ ਉਮਰ ਦੇ ਵਿੱਚ ਆ ਜੇਤੂ ਰਹੇ, ਕਿਉਂਕਿ ਜਿਸ ਦਿਨ ਉਹ ਦੁਨੀਆ ਤੋਂ ਗਏ ਆ ਉਦਣ ਵੀ ਉਹ ਚਹਿਲ ਕਦਮੀ ਕਰ ਰਹੇ, ਦੌੜ ਰਹੇ ਔਰ ਉਹਨਾਂ ਨੇ ਜ਼ਿੰਦਗੀ ਦੇ ਲਗਭਗ ਆਖਰੀ ਪੜਾਅ ਤੇ ਦੌੜ ਸ਼ੁਰੂ ਕੀਤੀ, ਪਰ ਇਹੋ ਜਿਹੀ ਦੌੜ ਸ਼ੁਰੂ ਕੀਤੀ ਉਹ ਕਦੀ ਮੁੱਕੀ ਨਹੀਂ, ਅਮੁੱਕ ਹੀ ਉਹਨਾਂ ਦੀ ਦੌੜ ਸੀ। ਉਹ ਦੁਨੀਆ ਤੋਂ ਚਲੇ ਗਏ ਭਾਵੇਂ, ਪਰ ਉਹ ਨੌਜਵਾਨਾਂ ਲਈ, ਸਾਡੇ ਸਾਰਿਆਂ ਲਈ ਇੱਕ ਪ੍ਰੇਰਣਾ ਛੱਡ ਕੇ ਗਏ ਭਈ ਜੇ ਆਪਾਂ ਆਪਣੇ ਆਪ ਨੂੰ ਕੁਦਰਤ ਦੇ ਨਾਲ ਇੱਕਮਿੱਕ ਕਰ ਲਈਏ, ਆਪਣੀਆਂ ਜਿਹੜੀਆਂ ਸਾਡੀਆਂ ਹੌਬੀਜ਼ ਆ, ਆਦਤਾਂ ਵਾ, ਇਹਨਾਂ ਨੂੰ ਸੁਧਾਰੀਏ ਤਾਂ ਆਪਾਂ ਬਿਮਾਰੀਆਂ ਤੋਂ ਵੀ ਬਚ ਸਕਦੇ ਹਾਂ, ਆਪਾਂ ਬੁੱਢੇ ਵੀ ਨਹੀਂ ਕਦੀ ਹੁੰਦੇ ਤੇ ਆਪਾਂ ਵੱਡੇ ਮੁਕਾਮ ਹਾਸਲ ਕਰ ਸਕਦੇ ਹਾਂ। ਜਿਵੇਂ ਉਹਨਾਂ ਨੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਮੈਰਾਥਨ ਦੇ ਵਿੱਚ ਭਾਗ ਲਿਆ ਔਰ ਬਹੁਤ ਮਾਣਮੱਤੀਆਂ ਉਹਨਾਂ ਨੇ ਥਾਵਾਂ ਪ੍ਰਾਪਤ ਕੀਤੀਆਂ। ਇੱਕ ਸੌ ਚੌਦਾਂ ਸਾਲ ਦੀ ਉਮਰ ਦਾ ਦੌੜਾਕ ਸਰਦਾਰ ਫੌਜਾ ਸਿੰਘ ਹਮੇਸ਼ਾ ਹੀ ਸਾਰਿਆਂ ਲਈ ਪ੍ਰੇਰਣਾ ਸਰੋਤ ਬਣਿਆ ਰਹੂਗਾ। ਔਰ ਉਹਨਾਂ ਦੀ ਇੱਕ ਹੋਰ ਬੜੀ ਵੱਡੀ ਗੱਲ ਸੀ ਵੀ ਉਹਨਾਂ ਨੇ ਸਿੱਖ ਪਛਾਣ ਦੇ ਨਾਲ ਕਦੀ ਸਮਝੌਤਾ ਨਹੀਂ ਕੀਤਾ। ਇੱਕ ਵਾਰੀ ਇੱਕ ਥਾਂ ਦੇ ਉੱਤੇ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਦਸਤਾਰ ਸਜਾ ਕੇ ਦੌੜ ਨਹੀਂ ਲਾ ਸਕਦੇ। ਉਹਨਾਂ ਨੇ ਕਿਹਾ ਠੀਕ ਆ, ਫਿਰ ਮੈਂ ਦੌੜ ਹੀ ਨਹੀਂ ਲਾਉਣਾ, ਦਸਤਾਰ ਤੇ ਮੈਂ ਸਜਾਊਂਗਾ। ਤੇ ਫਿਰ ਉਹ ਦਸਤਾਰ ਸਜਾ ਕੇ ਹੀ ਉਹਨਾਂ ਨੇ ਦੌੜ ਲਾਈ ਸੀ। ਉਹ ਸਿੱਖ ਪਛਾਣ ਦੇ ਮਸਲੇ ਤੇ ਉਹਨਾਂ ਕੋਈ ਸਮਝੌਤਾ ਨਹੀਂ ਕੀਤਾ। ਸਿੱਖ ਆਇਡੈਂਟੀਟੀ ਨੂੰ, ਸਿੱਖ ਪਛਾਣ ਨੂੰ ਉਹਨਾਂ ਨੇ ਆਪਣੀ ਦੌੜ ਦੇ ਰਾਹੀਂ ਪੂਰੇ ਸੰਸਾਰ ਦੇ ਵਿੱਚ ਸਗੋਂ ਉਜਾਗਰ ਕੀਤਾ। ਮੈਂ ਗੁਰੂ ਅੱਗੇ ਜਿੱਥੇ ਅਰਦਾਸ ਕਰਦਾ, ਸੱਚੇ ਪਾਤਸ਼ਾਹ।